ਸਤਿ ਸ੍ਰੀ ਅਕਾਲ ਦੋਸਤੋ। ਬਾਈ ਅੱਜ ਆਪਾਂ ਮੰਗਲਵਾਰ ਨੂੰ Bakra ਮੰਡੀ ਦੇ ਵਿੱਚ ਖੜੇ ਆਂ, ਪਿੰਡ ਚਾਉਕੇ, ਜ਼ਿਲ੍ਹਾ ਬਠਿੰਡਾ, ਤੇ ਆਪਣੇ ਨਾਲ ਪ੍ਰਬੰਧਕ ਖੜੇ ਨੇ ਮੰਡੀ ਦੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ ਮੰਡੀ ਬਾਰੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਮੰਗਲਵਾਰ ਨੂੰ ਲੱਗਦੀ ਹੈ ਜੀ ਮੰਡੀ?
ਹਾਂਜੀ ਹਾਂ, ਹਰ ਮੰਗਲਵਾਰ ਹੀ।
ਠੀਕ ਆ। ਕਿੰਨੇ ਦਿਨ ਕਿੰਮੀ ਮੰਡੀ ਹੈ ਜੀ ਇਹ?
ਇਹ 8ਵੀਂ 9ਵੀਂ ਮੰਡੀ ਹੈ ਜੀ।
ਅੱਛਾ, ਤੇ ਚਾਹ ਲੰਗਰ ਪਾਣੀ ਦਾ ਪ੍ਰਬੰਧ?
ਹਾਂਜੀ, ਚਾਹ ਦਾ ਪ੍ਰਬੰਧ ਹੈ, ਲੰਗਰ ਪਾਣੀ ਦਾ ਸਾਰਾ ਕੁਝ ਪ੍ਰਬੰਧ ਹੈ ਜੀ।
ਹੂੰ,
ਬਾਕੀ ਟਰਾਂਸਪੋਰਟ ਦਾ ਆਪਾਂ ਕੋਈ ਖਰਚਾ ਨਹੀਂ, ਕਿਸੇ ਤੋਂ ਕੋਈ ਪਰਚੀ ਨਹੀਂ ਲੈਂਦੇ ਹੈਗੇ, ਇਕੱਲੀ ਲਿਖਾਈ ਲਿਖਾਈ ਦਾ ਹੀ ਖਰਚਾ ਹੈਗਾ।
ਠੀਕ ਹੈ। ਇੱਥੇ ਇਕੱਲੀ ਲਿਖਾਈ ਲਿਖਾਈ ਆ।
ਹਾਂਜੀ, ਲੋਕੇਸ਼ਨ ਬਹੁਤ ਵਧੀਆ ਇਹਦੀ, ਰੋਡ ਦੇ ਉੱਪਰ ਆ, ਬਿਲਕੁਲ ਗ੍ਰਿਡ ਦੇ ਕੋਲੇ ਆ।
ਠੀਕ ਆ। ਲੋਕੇਸ਼ਨ ਸਮਝਾਇਓ ਜੀ ਮਾੜੀ ਜੀ।
ਇਹ ਜਿਹੜੀ ਸੂਚ ਰੋਡ ਆ ਜੀ, ਚੌਕੇ ਤੋਂ ਸੂਚਾ ਨੂੰ ਰੋਡ ਜਾਂਦੀ ਹੈ, ਉਹਦੇ ਉੱਪਰ ਹੈ ਜੀ।
ਹਾਂਜੀ,
ਜਿਹੜਾ ਚੌਕੇ ਸਾਡਾ ਪਿੰਡ ਹੈ, ਇਹ ਤਪਾ ਮੰਡੀ ਤੋਂ ਵੀ 15 ਕਿਲੋਮੀਟਰ ਹੈ, ਰਾਮਪੁਰਾ ਤੋਂ ਵੀ, ਮੌੜ ਤੋਂ ਵੀ 15 ਕਿਲੋਮੀਟਰ ਤਕਰੀਬਨ, ਜਿਹੜੀਆਂ ਸਾਰੀਆਂ ਮੇਨ ਸੜਕਾਂ ਨੇ ਚਾਰ ਚੁਫੇਰੇ।
ਠੀਕ ਆ, ਠੀਕ ਹੈ।
ਜਿਹੜੀ ਮਤਲਬ ਬਰਨਾਲਾ ਤੋਂ ਮਾਨਸਾ ਹੈ, ਉਹ ਤੋਂ 7-8 ਕਿਲੋਮੀਟਰ ਹੈ।
ਮੇਨ ਰੋਡ ਆ ਜਿਹੜਾ।
ਹਾਂਜੀ, ਅਕਲੀਏ ਤੋਂ 7 ਕਿਲੋਮੀਟਰ ਹੈ, 6-7 ਮੇਨ।
ਠੀਕ ਆ। ਤੇ ਲੱਗਦੀ ਹਰ ਮੰਗਲਵਾਰ ਆ ਨਾ ਜੀ?
ਹਰ ਮੰਗਲਵਾਰ ਹੈ ਜੀ।
ਹਫ਼ਤੇ 'ਚ ਇੱਕ ਦਿਨ ਲੱਗਦੀ ਆ।
ਹਾਂਜੀ, ਹਫ਼ਤੇ 'ਚ ਇੱਕ ਦਿਨ ਲੱਗਦੀ ਹੈ ਜੀ।
ਠੀਕ ਆ। ਤੇ ਬਾਕੀ ਚਾਹ ਲੰਗਰ ਪਾਣੀ ਦਾ ਪ੍ਰਬੰਧ ਹੁੰਦਾ ਬਾਈ, ਬਾਕੀ ਮਾਲ ਵੀ ਵਧੀਆ ਪਹੁੰਚਦਾ।
ਹਾਂਜੀ,
ਕਿੰਨੇ ਕੁ ਸੌਦੇ ਹੋ ਜਾਂਦੇ ਆ ਜੀ ਮੰਡੀ 'ਚ?
ਸੌਦੇ ਤਕਰੀਬਨ ਹੋ ਜਾਂਦੇ ਆ 60, 70, 100 ਦੇ ਨੇੜੇ ਤੇੜੇ ਵੀ ਕਦੇ ਕਦੇ ਹੋ ਜਾਂਦੇ ਜੀ।
ਕਦੇ ਕਦੇ ਹੋ ਜਾਂਦੇ ਆ।
ਹਾਂਜੀ,
ਠੀਕ ਹੈ ਜੀ। ਤੇ ਵਪਾਰੀ ਕਿੱਥੋਂ ਆਉਂਦਾ ਜੀ ਫਿਰ ਆਪਣੇ?
ਵਪਾਰੀ ਆਪਣੇ ਬਸ ਇਹਨਾਂ ਮੰਡੀਆਂ 'ਚ ਹੀ ਆਉਂਦਾ ਜੀ। ਬਾਕੀ ਜਿਵੇਂ ਪਿਛਲੀ ਵਾਰੀ ਇੱਧਰ ਮਲੇਰਕੋਟਲਾ ਸਾਈਡ ਤੋਂ ਵੀ ਆਏ ਸੀ।
ਠੀਕ ਹੈ ਜੀ,
ਹਾਂਜੀ, ਬਾਕੀ ਰਾਮਪੁਰੇ ਤੋਂ ਜਾਂ ਜਿਵੇਂ ਤਪਾ ਵਗੈਰਾ ਹੈਗਾ, ਇੱਥੋਂ ਆਉਂਦੇ, ਇੱਥੋਂ ਜ਼ਿਆਦਾ ਹੀ ਆਉਂਦੇ ਆ।
ਠੀਕ ਹੈ ਜੀ। ਲਓ ਬਾਈ, ਵੱਧ ਤੋਂ ਵੱਧ ਵੀਰ ਇਹ ਮੰਡੀ ਦੇ ਵਿੱਚ ਪਹੁੰਚਿਆ ਕਰੋ, ਹਰ ਮੰਗਲਵਾਰ ਨੂੰ ਲੱਗਦੀ ਆ। ਤੇ ਸਦੀਕ ਚਾਚਾ ਵੀ ਹੁੰਦਾ। ਲਓ ਚਾਚਾ,
ਹਾਂਜੀ,
ਹਾਂਜੀ, ਪੱਕੇ ਆ ਕਰਾਂਗੇ ਮੰਡੀ 'ਚ।
ਠੀਕ ਆ। ਸੌਦੇ ਕਰਾਇਆ ਕਰੇਗਾ?
ਹੋਰ ਅੱਜ ਕਿਰਾਏ ਨੇ ਬਹੁਤ, ਅੱਜ ਬਾਂਸੀ ਕਿਰਾਏ ਨੇ।
ਅੱਜ ਕਿੰਨੇ ਸੌਦੇ ਕਰਾਤੇ? ਪੰਜ ਛੇ ਕਰਾਤੇ। ਠੀਕ ਆ। ਤੇ ਇਹਦੀ ਟਾਈਮਿੰਗ ਕੀ ਆ ਜੀ ਮੰਡੀ ਦੀ, ਕਿੰਨੇ ਵਜੇ ਭਰਨ ਲੱਗ ਜਾਂਦੀ ਆ?
ਸਵੇਰੇ 7 ਵਜੇ ਤੋਂ 5 ਵਜੇ ਤੱਕ ਜੀ।
ਠੀਕ ਹੈ, ਸਵੇਰੇ 7 ਵਜੇ ਤੋਂ ਲੈ ਕੇ 5 ਵਜੇ ਤੱਕ ਤੁਸੀਂ ਉਰੇ ਹੁੰਦੇ ਹੋ।
7 ਵਜੇ ਤੋਂ ਬਿਲਕੁਲ ਉਰੇ ਹੀ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ।